ਬੁਲੇਟਿਨ ਦਾ ਆਗਾਜ਼ ਕਰਦੇ ਹਾਂ। ਡੇਰਾਬੱਸੀ ਦੇ ਵਿੱਚ ਵੀਹ ਸਾਲਾ ਨੌਜਵਾਨ ਵੱਲੋਂ ਖੁਦਕੁਸ਼ੀ ਕਰ ਲਈ ਗਈ। ਜਸਵਿੰਦਰ ਸਿੰਘ ਨੇ ਦੱਸਦੀ ਕਿ ਜ਼ਹਿਰੀਲੀ ਵਸਤੂ ਨਿਗਲ ਕੇ ਆਪਣੀ ਜਾਨ ਦੇ ਦਿੱਤੀ। ਚੰਡੀਗੜ੍ਹ ਦੇ ਹਸਪਤਾਲ 'ਚ ਉਸਨੇ ਦਮ ਤੋੜਿਆ। ਦੱਸਿਆ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲਾ ਦੇ ਸ਼ਰਧਾਂਜਲੀ ਸਮਾਗਮ ਤੋਂ ਬਾਅਦ ਇਹ ਨੌਜਵਾਨ ਪਰੇਸ਼ਾਨ ਸੀ। ਮ੍ਰਿਤਕ ਨੌਜਵਾਨ ਨੇ ਮੂਸੇਵਾਲਾ ਦਾ ਸਾਰਾ ਭੋਗ ਸਮਾਗਮ ਲਾਈਵ ਵੇਖਿਆ ਸੀ ਔਰ ਉਸ ਤੋਂ ਬਾਅਦ ਉਹ ਲਗਾਤਾਰ ਪਰੇਸ਼ਾਨ ਸੀ। ਦੱਸ ਦਈਏ ਕਿ ਜਿਸ ਨਾਲ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ, ਉਸ ਦੇ ਚਾਹਣ ਵਾਲੇ, ਉਸ ਦੇ ਫੈਨਸ ਲਗਾਤਾਰ ਜਿਹੜੇ ਨੇ ਉਹ ਇਸ ਖਬਰ ਤੋਂ ਬਾਅਦ ਗਮਗੀਨ ਰਹੇ ਨੇ। ਕਈ ਇਸ ਤੇ ਵਿਸ਼ਵਾਸ ਕਰਨ ਨੂੰ ਵੀ ਤਿਆਰ ਨਹੀਂ ਔਰ ਕਈਆਂ ਨੇ ਅਜਿਹੀਆਂ ਵੀਡੀਓਜ਼ ਵੀ ਪਾਈਆਂ ਨੇ। ਔਰ ਹੁਣ ਦੱਸ ਦਈਏ ਕਿ ਇਸ ਨੌਜਵਾਨ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਮ੍ਰਿਤਕ ਨੌਜਵਾਨ ਨੇ ਮੂਸੇਵਾਲਾ ਦਾ ਸਾਰਾ ਭੋਗ ਸਮਾਗਮ ਲਾਈਵ ਵੇਖਿਆ ਸੀ ਔਰ ਉਸ ਤੋਂ ਬਾਅਦ ਉਹ ਪਰੇਸ਼ਾਨ ਸੀ। ਅਤੇ ਹੁਣ ਦੱਸ ਦਈਏ ਕਿ ਜਾਣਕਾਰੀ ਮਿਲੀ ਇਸ ਵੀਹ ਸਾਲਾ ਨੌਜਵਾਨ ਜਸਵਿੰਦਰ ਸਿੰਘ ਨੇ ਜ਼ਹਿਰੀਲੀ ਵਸਤੂ ਨਿਗਲ ਕੇ ਆਪਣੀ ਜਾਨ ਦੇ ਦਿੱਤੀ ਹੈ, ਖੁਦਕੁਸ਼ੀ ਕਰ ਲਈ ਹੈ। ਡੇਰਾਬੱਸੀ ਦੇ ਵਿੱਚ ਇਹ ਘਟਨਾ ਵਾਪਰੀ ਹੈ। ਦੁਖਦਾਈ ਅਤੇ ਮੰਦਭਾਗੀ ਘਟਨਾ ਹੈ। ਵੀਹ ਸਾਲਾ ਨੌਜਵਾਨ ਨੇ ਖੁਦਕੁਸ਼ੀ ਕਰ ਲਈ ਹੈ। ਜਸਵਿੰਦਰ ਸਿੰਘ ਨੇ ਜ਼ਹਿਰੀਲੀ ਵਸਤੂ ਨਿਗਲ ਕੇ ਜਾਨ ਦਿੱਤੀ ਹੈ। ਦੱਸ ਦਈਏ ਕਿ ਚੰਡੀਗੜ੍ਹ ਦੇ ਹਸਪਤਾਲ ਉਸ ਨੂੰ ਲਿਜਾਇਆ ਗਿਆ, ਜਿੱਥੇ ਕਿ ਉਸ ਨੇ ਇਲਾਜ ਦੌਰਾਨ ਦਮ ਤੋੜ ਦਿੱਤਾ। ਸਿੱਧੂ ਮੂਸੇਵਾਲਾ ਦੇ ਸ਼ਰਧਾਂਜਲੀ ਸਮਾਗਮ ਤੋਂ ਬਾਅਦ ਹੀ ਇਹ ਨੌਜਵਾਨ ਪਰੇਸ਼ਾਨ ਚੱਲ ਰਿਹਾ ਸੀ। ਰਵਿੰਦਰ ਮੀਤ ਦੇ ਨਾਲ ਗੱਲ ਕਰਦੇ ਹਾਂ। ਰਵਿੰਦਰ, ਜਿਸ ਨਾਲ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ, ਹਰ ਕੋਈ ਉਸ ਖਬਰ ਤੋਂ ਬਾਅਦ ਪਰੇਸ਼ਾਨ ਸੀ ਕਿਉਂਕਿ ਉਸਦੇ ਚਾਹਣ ਵਾਲੇ ਦੂਰ ਦੂਰ ਤੱਕ ਜਿਹੜੇ ਨੇ ਫੈਲੇ ਹੋਏ ਸਨ ਦੇਸ਼ ਵਿਦੇਸ਼ ਵਿੱਚ। ਲੇਕਿਨ ਇਹ ਬੜੀ ਦੁਖਦਾਈ ਖਬਰ ਹੈ ਕਿ ਇਸ ਤਰ੍ਹਾਂ ਦੇ ਨਾਲ ਇਹ ਪਰੇਸ਼ਾਨ ਸੀ ਨੌਜਵਾਨ ਜਿਸ ਵੱਲੋਂ ਖੁਦਕੁਸ਼ੀ ਕੀਤੀ ਗਈ।
ਬਿਲਕੁਲ, ਬੇਹੱਦ ਦੁਖਦਾਈ ਖਬਰ ਹੈ ਇਸ ਸਮੇਂ ਡੇਰਾ ਡੇਰਾਬੱਸੀ ਤੋਂ ਆ ਰਹੀ ਹੈ, ਜਿੱਥੇ ਵੀਹ ਸਾਲ ਦਾ ਜਿਹੜਾ ਜਸਵਿੰਦਰ ਸਿੰਘ ਹੈ ਨੌਜਵਾਨ ਨੌਜਵਾਨ ਮੁੰਡੇ ਨੇ ਸੁਸਾਈਡ ਕਰ ਲਿਆ, ਆਤਮ ਹੱਤਿਆ ਕਰ ਲਈ ਜ਼ਹਿਰੀਲੀ ਚੀਜ਼ ਖਾ ਕੇ, ਕਿਉਂਕਿ ਬੇਹੱਦ ਭਾਵਨਾਤਮਕ ਜਿਹੜਾ ਮਸਲਾ ਸੀਗਾ ਜੋ ਸਿੱਧੂ ਮੂਸੇਵਾਲੇ ਦੇ ਕਤਲकांड ਤੋਂ ਬਾਅਦ ਉਹ ਲਗਾਤਾਰ ਜਿਹੜਾ ਹੈਗਾ ਜਿਹੜਾ ਜੋ ਕਾਫੀ ਅਫਸੋਸ ਉਸ ਅੰਦਰ ਉਹਦੇ ਭਰਿਆ ਹੋਇਆ ਸੀ ਤੇ ਕਾਫੀ ਜਿਹੜਾ ਹੈ ਨਿਰਾਸ਼ ਵੀ ਸੀਗਾ। ਤਾਂ ਲਗਾਤਾਰ ਵੀਡੀਓ ਦੇਖ ਰਿਹਾ ਸੀ। ਜਿਸ ਤਰੀਕੇ ਨਾਲ ਖਬਰ ਆ ਰਹੀ ਹੈ ਕਿ ਉਹ ਜੋ ਭੋਗ ਦੀਆਂ ਵੀਡੀਓ ਸੀਗੀਆਂ ਜਾਂ ਸਿੱਧੂ ਮੂਸੇਵਾਲੇ ਦੀਆਂ ਪੁਰਾਣੀਆਂ ਵੀਡੀਓ ਸੀਗੀਆਂ, ਉਹਨਾਂ ਨੂੰ ਦੇਖ ਦੇਖ ਕੇ ਲਗਾਤਾਰ ਭਾਵੁਕ ਹੋ ਰਿਹਾ ਸੀ ਤੇ ਕੱਲ ਜ਼ਹਿਰੀਲੀ ਚੀਜ਼ ਖਾ ਕੇ ਉਸਨੇ ਸੁਸਾਈਡ ਕਰ ਲਿਆ। ਤਾਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ। ਹਾਲਾਂਕਿ ਲਗਾਤਾਰ ਸਰਕਾਰਾਂ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ, ਸਿੱਧੂ ਮੂਸੇਵਾਲਾ ਦੇ ਪਰਿਵਾਰ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਸ਼ਾਂਤੀ ਬਣਾਏ ਰੱਖਣ, ਕੋਈ ਵੀ ਇਸ ਤਰੀਕੇ ਦਾ ਕਦਮ ਨਾ ਚੱਕਣ ਜਿਸ ਦੇ ਨਾਲ ਪਰਿਵਾਰ ਕਿਸੇ ਦਾ ਹੋਰ ਉਜੜੇ। ਤਾਂ ਇਸ ਕਰਕੇ ਜਿਹੜਾ ਹੈਗਾ ਹੁਣ ਜਿਹੜੀ ਇਹ ਮੰਦਭਾਗੀ ਖਬਰ ਡੇਰਾਬੱਸੀ ਤੋਂ ਆਈ ਹੈ।
ਬਿਲਕੁਲ, ਲੇਕਿਨ ਜਿਸ ਤਰ੍ਹਾਂ ਦੇ ਨਾਲ ਇਹ ਘਟਨਾ ਵਾਪਰੀ, ਯਕੀਨਨ ਅਸੀਂ ਸਭ ਨੂੰ ਅਪੀਲ ਕਰਾਂਗੇ ਕਿਉਂਕਿ ਦੁਖਦਾਈ ਘਟਨਾ ਵਾਪਰੀ ਸਿੱਧੂ ਮੂਸੇਵਾਲਾ ਜਿਸ ਨਾਲ ਬੇਰਹਿਮੀ ਨਾਲ ਕਤਲ ਹੋਇਆ, ਲੇਕਿਨ ਇਹ ਕੋਈ ਹੱਲ ਨਹੀਂ ਹੈ ਔਰ ਪਰੇਸ਼ਾਨ ਹੋ ਕੇ ਆਪਣੀ ਜ਼ਿੰਦਗੀ ਜਿਹੜੀ ਹੈ ਨਾ ਖਰਾਬ ਕੀਤੀ ਜਾਏ, ਇਹ ਹਰ ਕੋਈ ਜਿਹੜੀ ਹੈ ਅਪੀਲ ਕਰੇਗਾ। ਲੇਕਿਨ ਕਿਆ ਇਸ ਦੇ ਕੋਈ ਪਰਿਵਾਰਿਕ ਮੈਂਬਰਾਂ ਨੇ ਕਿਸ ਤਰ੍ਹਾਂ ਦੀ ਕੋਈ ਗੱਲ ਇਸ ਬਾਬਤ ਕੀਤੀ, ਕਿਉਂਕਿ ਪਰਿਵਾਰ ਲਈ ਬਹੁਤ ਵੱਡਾ ਜਿਹੜਾ ਹੈ ਝਟਕਾ ਹੈ?
ਦੇਖੋ, ਪਰਿਵਾਰ ਲਈ ਬੇਹੱਦ ਵੱਡਾ ਝਟਕਾ ਹੈਗਾ, ਕਿਉਂਕਿ ਵੀਹ ਸਾਲ ਦਾ ਇੱਕ ਨੌਜਵਾਨ ਪੁੱਤ ਪਰਿਵਾਰ ਨੇ ਗਵਾਇਆ, ਕਿਉਂਕਿ ਕਾਫੀ ਭਾਵਨਾਤਮਕ ਸੀ, ਕਿਉਂਕਿ ਜਿਹੜੀ ਇਹ ਉਮਰ ਹੈਗੀ ਆ ਅਠਾਰਾਂ ਤੋਂ ਵੀਹ ਸਾਲ, ਬਾਈ ਸਾਲ, ਤਾਂ ਬੇਹੱਦ ਭਾਵਨਾਤਮਕ ਜਿਹੜੀ ਉਮਰ ਹੁੰਦੀ ਹੈ, ਭਾਵਨਾਵਾਂ ਨਾਲ ਜੁੜੇ ਹੁੰਦੇ ਆ ਕਈ ਚੀਜ਼ਾਂ। ਤਾਂ ਜਿਹੜੀ ਇਹ ਜਿਹੜਾ ਸਿੱਧੂ ਮੂਸੇਵਾਲੇ ਵਾਲੇ ਦੇ ਗੀਤ ਬਹੁਤ ਜ਼ਿਆਦਾ ਜਿਹੜਾ ਇਹ ਨੌਜਵਾਨ ਸੁਣਦਾ ਸੀਗਾ ਤੇ ਬਹੁਤ ਵੱਡਾ ਫੈਨ ਸੀਗਾ। ਕਈ ਵਾਰੀ ਮਿਲਿਆ ਵੀ ਇਹ ਫੈਨ ਉਸ ਨੂੰ, ਸਿੱਧੂ ਮੂਸੇਵਾਲਾ ਨੂੰ ਕਿਤੇ। ਉਸ ਤੋਂ ਬਾਅਦ ਕਾਫੀ ਜਿਹੜੇ ਜਿਹੜਾ ਹੈਗਾ ਉਹਦੇ ਨਾਲ ਜੁੜਿਆ ਹੋਇਆ ਸੀਗਾ, ਤਾਂ ਇਹ ਫੈਸਲਾ ਲਿਆ ਗਿਆ। ਉਸ ਤੋਂ ਬਾਅਦ ਉਸਨੇ ਆਤਮ ਹੱਤਿਆ ਕੀਤੀ। ਤਾਂ ਕਿਤੇ ਨਾ ਕਿਤੇ ਪਰਿਵਾਰ ਲਈ ਸਦਮਾ ਜ਼ਰੂਰ ਹੈਗਾ। ਪਰਿਵਾਰ ਲਗਾਤਾਰ ਦੇਖ ਰਿਹਾ ਸੀ ਕਿ ਕਈ ਦਿਨਾਂ ਤੋਂ ਬਹੁਤ ਜ਼ਿਆਦਾ ਉਦਾਸ ਸੀਗਾ ਜਸਵਿੰਦਰ ਸਿੰਘ। ਤਾਂ ਪਰਿਵਾਰ ਨੇ ਬਹੁਤ ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ, ਲੇਕਿਨ ਇੱਕਦਮ ਨਾਲ ਹੀ ਜ਼ਹਿਰੀਲੀ ਚੀਜ਼ ਖਾ ਕੇ ਉਸਨੇ ਕੱਲ੍ਹ ਆਪਣੀ ਜੀਵਨ ਲੀਲਾ ਜਿਹੜੀ ਹੈਗੀ ਆ ਸਮਾਪਤ ਕਰ ਲਈ। ਤਾਂ ਕਿਤੇ ਨਾ ਕਿਤੇ ਪਰਿਵਾਰ ਨੂੰ ਬਹੁਤ ਵੱਡਾ ਝਟਕਾ ਇਸ ਦੇ ਨਾਲ ਲੱਗਿਆ। ਤਾਂ ਪਰਿਵਾਰ ਵੀ ਸਦਮੇ 'ਚ, ਆਸ-ਪਾਸ ਦੇ ਲੋਕ, ਦੋਸਤ, ਰਿਸ਼ਤੇਦਾਰ ਸਭ ਸਦਮੇ 'ਚ ਹੈ। ਤਾਂ ਇੱਕ ਬੇਹੱਦ ਮੰਦਭਾਗੀ ਘਟਨਾ ਵੀ ਪੰਜਾਬ ਦੇ ਵਿੱਚ ਇਸ ਨੂੰ ਕਹਿ ਸਕਿਆ ਜਾ ਸਕਦਾ।
ਜੀ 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 ਰਵਿੰਦਰ, ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਲਈ। ਸੋ ਜਸਵਿੰਦਰ ਸਿੰਘ ਨੇ ਜ਼ਹਿਰੀਲੀ ਵਸਤੂ ਨਿਗਲ ਕੇ ਜਾਨ ਦਿੱਤੀ ਹੈ। ਪਰੇਸ਼ਾਨ ਸੀ ਉਹ, ਪਰੇਸ਼ਾਨ ਸੀ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਔਰ ਉਸਨੇ ਸ਼ਰਧਾਂਜਲੀ ਸਮਾਗਮ ਜਿਹੜਾ ਹੈ ਉਹ ਸਾਰਾ ਭੋਗ ਸਮਾਗਮ ਲਾਈਵ ਵੇਖਿਆ ਸੀ ਔਰ ਉਸ ਤੋਂ ਬਾਅਦ ਉਹ ਹੋਰ ਵੀ ਜ਼ਿਆਦਾ ਪਰੇਸ਼ਾਨ ਚੱਲ ਰਿਹਾ ਸੀ ਔਰ ਐਸੇ ਦੇ ਚਲਦਿਆਂ ਉਸਨੇ ਕੋਈ ਜ਼ਹਿਰੀਲੀ ਵਸਤੂ ਨਿਗਲ ਕੇ ਆਪਣੀ ਜਾਨ ਦੇ ਦਿੱਤੀ ਹੈ। ਰੁਖ ਕਰਦੇ ਅੱਗੇ, ਗੋਲਡੀ ਬਰਾੜ ਤੇ ਹਰਵਿੰਦਰ ਰਿੰਦਾ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ। ਦੱਸਦੇ ਕਿ ਸੀਬੀਆਈ ਦੀ ਮੰਗ ਤੇ ਹੀ ਇਹ ਨੋਟਿਸ ਜਾਰੀ ਹੋਇਆ। ਸੋ ਗੋਲਡੀ ਬਰਾੜ ਅਤੇ ਹਰਵਿੰਦਰ ਰਿੰਦਾ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਕੀਤਾ ਗਿਆ ਹੈ। ਸੀਬੀਆਈ ਦੀ ਮੰਗ ਤੇ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ ਔਰ ਇਸ ਬਾਬਤ ਗ੍ਰਹਿ ਮੰਤਰਾਲੇ ਤੇ ਵਿਦੇਸ਼ ਮੰਤਰਾਲੇ ਵੱਲੋਂ ਭਾਰਤ ਹਵਾਲਗੀ ਲਈ ਮਤਾ ਹੁਣ ਭੇਜਿਆ ਜਾਵੇਗਾ। ਦੱਸਦੇ ਕਿ ਗੋਲਡੀ ਬਰਾੜ ਨੂੰ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਆਏ ਰੈੱਡ ਕਾਰਨਰ ਨੋਟਿਸ ਜਾਰੀ ਨਹੀਂ ਹੋਇਆ। ਫਰੀਦਕੋਟ ਵਿੱਚ ਦਰਜ ਦੋ ਮਾਮਲੇ ਸੰਬੰਧੀ ਇਹ ਨੋਟਿਸ ਜਾਰੀ ਹੋਇਆ। ਗੋਲਡੀ ਬਰਾੜ ਨੇ ਮੂਸੇਵਾਲਾ ਦੇ ਕਤਲ ਦੀ ਵੀ ਦੱਸਦੇ ਪਰ ਜ਼ਿੰਮੇਵਾਰੀ ਲਈ ਸੀ। ਮੋਹਾਲੀ ਹਮਲੇ 'ਚ ਪੁਲਿਸ ਨੂੰ ਹਰਵਿੰਦਰ ਰਿੰਦਾ ਦੀ ਭਾਲ ਹੈ, ਕਿਉਂਕਿ ਜਦੋਂ ਮੋਹਾਲੀ ਦੇ ਵਿੱਚ ਜਿਹੜਾ ਇੰਟੈਲੀਜੈਂਸ ਹੈੱਡਕੁਆਟਰ ਤੇ ਹਮਲਾ ਹੋਇਆ ਸੀ, ਉਸੇ ਤਾਰ ਹਰਵਿੰਦਰ ਰਿੰਦਾ ਨਾਲ ਜੁੜੇ ਹੋਏ ਦੀ ਜਿਹੜੀ ਤਸਵੀਰ ਸੀ ਉਹ ਸਾਹਮਣੇ ਆਈ ਸੀ। ਜੇ ਵਿਚਕਾਰ ਇਹਨਾਂ ਦੋਨਾਂ ਦੇ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ ਹੈ। ਸੀਬੀਆਈ ਦੀ ਮੰਗ ਤੇ ਹੀ ਇਹ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ। ਹਾਲਾਂਕਿ ਜਿਸ ਤਰ੍ਹਾਂ ਨਾਲ ਹਰਵਿੰਦਰ ਰਿੰਦਾ ਦੀ ਭਾਲ, ਕਿਉਂਕਿ ਲਗਾਤਾਰ ਉਸ ਵੱਲੋਂ ਘਟਨਾਵਾਂ ਨੂੰ ਅੰਜਾਮ ਦੇਣ ਦੇ ਲਈ ਜਿਹੜਾ ਮਾਸਟਰਮਾਈਂਡ ਉਹ ਦੱਸਿਆ ਜਾ ਰਿਹਾ ਹੈ, ਲੇਕਿਨ ਗੋਲਡੀ ਬਰਾੜ ਜਿਸ ਤਰ੍ਹਾਂ ਦੇ ਨਾਲ ਰੈੱਡ ਕਾਰਨਰ ਨੋਟਿਸ ਉਸ ਤੇ ਜਾਰੀ ਹੋਇਆ, ਲੇਕਿਨ ਇਹ ਸਿੱਧੂ ਮੂਸੇਵਾਲੇ ਦੇ ਕਤਲ ਮਾਮਲੇ 'ਚ ਨਹੀਂ ਹੋਇਆ। ਦੋ ਐਫ ਆਈ ਆਰ ਦਰਜ ਨੇ, ਉਸ ਮੁਤਲਕ ਇਹ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ।
ਸੋ ਦੱਸ ਦਈਏ ਕਿ ਗੋਲਡੀ ਤੇ ਰਿੰਦਾ ਤੇ ਹੁਣ ਸ਼ਿਕੰਜਾ ਜਿਹੜਾ ਹੈ ਉਹ ਕੱਸਿਆ ਜਾ ਰਿਹਾ ਹੈ। ਦੋਹਾਂ ਵਾਂਟਡ ਮੁਲਜ਼ਮਾਂ ਖਿਲਾਫ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ। ਇੰਟਰਪੋਲ ਨੇ ਸੀਬੀਆਈ ਦੀ ਮੰਗ ਤੇ ਨੋਟਿਸ ਜਾਰੀ ਕੀਤਾ ਹੈ। ਗੋਲਡੀ ਬਰਾੜ ਨੂੰ ਫਰੀਦਕੋਟ ਵਿੱਚ ਦਰਜ ਦੋ ਐਫ ਆਈ ਆਰ ਮਾਮਲੇ ਦੇ ਵਿੱਚ ਇਹ ਰੈੱਡ ਕਾਰਨਰ ਨੋਟਿਸ ਜਾਰੀ ਹੋਇਆ ਹੈ। ਪੰਜਾਬ ਪੁਲਿਸ ਨੇ ਦੋ ਮਾਮਲਿਆਂ ਵਿੱਚ ਗੋਲਡੀ ਦੀ ਹਵਾਲਗੀ ਮੰਗੀ ਹੈ। ਫਰੀਦਕੋਟ ਦੱਸ ਦਈਏ ਨਵੰਬਰ ਦੋ ਹਜ਼ਾਰ ਵੀਹ ਤੇ ਫਰਵਰੀ ਦੋ ਹਜ਼ਾਰ ਇੱਕੀ ਦੇ ਵਿੱਚ ਐਫ ਆਈ ਆਰ ਦਰਜ ਹੋਈਆਂ ਨੇ। ਵੱਖ-ਵੱਖ ਮਾਮਲਿਆਂ ਵਿੱਚ ਗੋਲਡੀ ਬਰਾੜ ਨੂੰ ਮੂਸੇਵਾਲਾ ਕਤਲ ਮਾਮਲੇ ਦੇ ਵਿੱਚ ਨੋਟਿਸ ਜਾਰੀ ਨਹੀਂ ਹੋਇਆ। ਮੂਸੇਵਾਲਾ ਕਤਲ ਮਾਮਲੇ ਵਿੱਚ ਰੈੱਡ ਕਾਰਨਰ ਨੋਟਿਸ ਜਾਰੀ ਕਰਨ ਲਈ ਚਾਰਜ ਸ਼ੀਟ ਦਾਇਰ ਕਰਨੀ ਜ਼ਰੂਰੀ ਹੈ। ਅਦਾਲਤ ਵੱਲੋਂ ਗ੍ਰਿਫਤਾਰੀ ਦੇ ਹੁਕਮਾਂ ਤੋਂ ਬਾਅਦ ਹੀ ਇਸ ਕਤਲ ਮਾਮਲੇ ਦੇ ਵਿੱਚ ਨੋਟਿਸ ਜਾਰੀ ਹੋ ਸਕਦਾ ਹੈ।